ਤੇਰਾ?
ਚਮਕੌਰ ਸਿੰਘ ਭਾਜੀ।
ਕੀ ਕੰਮ ਕਰਦੇ?
ਸਬਜ਼ੀ ਵੇਚਦਾ ਭਾਈ, ਆਲੂ ਗੰਢੇ।
ਚਮਕੌਰ ਸਿੰਘ, ਇੰਨਾ ਮੀਂਹ ਪੈਂਦਿਆ ਵਾ ਤੇ ਮੀਂਹ ਦੇ ਵਿੱਚ ਹੀ ਲੱਗਾ ਹੋਇਆ ਵਾ, ਬਿਮਾਰ ਹੋਣ ਦਾ ਵੀ ਖਤਰਾ ਹੁੰਦਾ ਵਾ।
ਭਾਜੀ, ਕੀ ਕਰੀਏ, ਬੱਚੇ ਕਿੱਥੋਂ ਪਾਲਣੇ?
ਅੱਛਾ।
ਹਾਂਜੀ, ਮਜਬੂਰੀ ਆ ਜੀ ਗਰੀਬ ਬੰਦੇ ਦੀ।
ਇੰਨੀ ਮਜਬੂਰੀ ਆ ਕਿ ਇੱਕ ਇੱਕ ਅੱਧਾ ਦਿਨ ਬੰਦਾ ਅਹ, ਰਹਿ ਸਕਦਾ ਕਿ ਨਹੀਂ ਰਹਿ ਸਕਦਾ?
ਦੋ ਦਿਨ ਭਾਈ ਮੈਂ ਪਹਿਲਾਂ ਹੀ ਛੁੱਟੀਆਂ ਮਾਰ ਗਈਆਂ ਨਾ ਮੇਰੀਆਂ, ਸੌਦਾ ਨਹੀਂ ਮਿਲਦਾ ਰਿਹਾ।
ਅੱਛਾ, ਸੌਦਾ ਕਿਉਂ ਨਹੀਂ ਮਿਲ ਰਿਹਾ?
ਕਈ ਵਾਰ ਸੌਦਾ ਘੱਟ ਆਉਂਦਾ ਮੰਡੀ।
ਬਾਰਿਸ਼ ਕਰਕੇ?
ਹਾਂਜੀ।
ਤੇ ਅੱਜ ਵੀ ਤੇ ਬਾਰਿਸ਼ ਪੂਰੀ ਫੁੱਲ ਪੈ ਰਹੀ ਹੈ, ਮੈਂ ਵੀ ਬਾਰਿਸ਼ ਵਿੱਚ ਤੇਰੇ ਨਾਲ ਹੀ ਖੜ ਗਿਆ।
ਹਾਂਜੀ। ਅੱਜ ਸੌਦਾ ਮਿਲ ਗਿਆ, ਅੱਜ ਜ਼ਿਆਦਾ ਆਇਆ ਇਹ।
ਤੇ ਫਿਰ? ਅੱਛਾ, ਤੇ ਸਵੇਰ ਦਾ ਮੀਂਹ 'ਚ ਹੀ ਲੱਗਾ ਹੋਇਆ ਵਾ?
ਹਾਂਜੀ।
ਕਿੰਨੇ ਵਜੇ ਘਰੋਂ ਨਿਕਲਦੇ ਜੋ, ਕਿੰਨੇ ਵਜੇ?
ਸੱਤ ਵਜੇ ਭਾਜੀ ਮੇਰੇ।
ਮੰਡੀ ਗਏ?
ਹਾਂਜੀ।
ਤੇ ਕਿੰਨਾ ਕੁ ਵੇਚ ਗਿਆ ਸੌਦਾ, ਕਿੰਨੇ ਕੁ ਪੈਸੇ ਵੱਟੇ ਗਏ?
ਅੱਧਾ ਹੀ ਰਹਿ ਗਿਆ ਸੌਦਾ ਮੇਰਾ, ਹਜ਼ਾਰ ਬਾਰਾਂ ਸੌ ਦਾ ਵਿਕ ਗਿਆ ਆ।
ਅੱਛਾ।
ਹਜ਼ਾਰ ਬਾਰਾਂ ਸੌ ਦਾ ਰਹਿ ਗਿਆ।
ਅੱਛਾ, ਐਸੇ ਮੀਂਹ ਤਰ੍ਹਾਂ ਮੀਂਹ ਵਿੱਚ ਹੀ ਲੱਗਾ ਰਹੇਗਾ?
ਹਾਂਜੀ।
ਕੋਈ ਹੈਲਪ, ਕੋਈ ਲੋੜ?
ਉਹ ਮਿਹਨਤ ਕਰਦੇ ਆ ਭਾਜੀ, ਚਲੋ।
ਬਿਲਕੁਲ ਠੀਕ ਹੈ। ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਸੁਰਿੰਦਰਪਾਲ ਜੀ।
ਚੰਦਰਬਾਜੀ, ਕੀ ਕੰਮ ਕਰਦੇ?
ਸਬਜ਼ੀ ਦੀ ਰੇਹੜੀ ਲਾਉਨੇ ਆ ਜੀ।
ਕਿਸ ਤਰ੍ਹਾਂ ਵਾ?
ਸਬਜ਼ੀ ਦਾ ਬਹੁਤ ਜ਼ਿਆਦਾ ਜੀ, ਦੋ ਦਿਨ ਹੋ ਗਿਆ ਵਰਖਾ ਪੈਂਦੀ ਆ, ਬੱਦਲ ਪੈਂਦੇ ਆ ਤੇ ਇਸ ਕਰਕੇ ਬਹੁਤ ਜ਼ਿਆਦਾ ਮੰਦਾ ਆ। ਮੀਂਹ 'ਚ ਗਾਹਕ ਆਉਂਦਾ ਨਹੀਂ ਆ ਤੇ ਜੇ ਗਰਮੀ ਦੇ ਤਾਂ ਵੀ ਨਹੀਂ ਗਾਹਕ ਆ। ਸਾਰੇ ਅੱਡੇ ਮਗਰ ਬੰਦ ਪਏ ਆ ਤੇ ਗਾਹਕ ਮਾਸਾ ਨਹੀਂ ਨਿਕਲਦਾ ਪਿਆ। ਬਹੁਤ ਜ਼ਿਆਦਾ ਮੁਸ਼ਕਲ ਹੋਈ ਪਈ ਆ ਜੀ।
ਪਰ ਇਸ ਤਰ੍ਹਾਂ ਖੜੇ, ਗਰਮੀ ਤੇ ਹੈਗੀ ਨਹੀਂ ਹੁਣ ਤੁਸੀਂ?
ਗਰਮੀ ਆ ਗਈ, ਕੱਪੜੇ ਗਿੱਲੇ ਹੋ ਜਾਂਦੇ ਆ, ਫਿਰ ਲਾ ਕੇ ਬੈਠੇ ਆ, ਕੀ ਕਰੀਏ? ਸਵੇਰ ਦਾ ਮੀਂਹ ਪੈਂਦੇ ਆ ਜੀ, ਕੱਲ ਵੀ ਸਾਰੀ ਦਿਹਾੜੀ ਪੈਂਦਾ ਰਿਹਾ ਜੀ, ਅੱਜ ਵੀ ਸਾਰੀ ਦਿਹਾੜੀ ਪੈਂਦਾ ਰਿਹਾ ਜੀ।
ਤੇ ਅ, ਜਿਵੇਂ ਤੁਸੀਂ ਆਹ ਮੀਂਹ ਦੇ ਵਿੱਚ ਹੀ ਖੜੇ ਸੌਦਾ ਵਿੱਚ ਹੀ?
ਕੀ ਕਰੀਏ ਜੀ, ਖਾਣੀ ਰੋਟੀ ਤੇ ਖਾਣੀ ਆ ਜੀ, ਕੰਮ ਤੇ ਮਾੜਾ ਮੋਟਾ ਕਰਨਾ ਹੀ ਪੈਣਾ ਜਨਾਬ, ਮਾੜਾ ਮੋਟਾ ਕੰਮ ਕਰਨਾ ਹੀ ਪੈਣਾ।
ਮੈਂ ਵੇਖ- ਵੇਖਣਾ ਗਲੀਆਂ ਵਿੱਚ ਵੀ ਇਸੇ ਤਰ੍ਹਾਂ ਮੀਂਹ ਦੇ ਵਿੱਚ।
ਹਾਂਜੀ, ਗਾਹਕ ਨਹੀਂ ਹੈਗਾ ਜੀ, ਸੌਦੇ ਮਗਰ ਤੇਜ਼ ਆ, ਮ- ਗਾਹਕ ਮਾਸਾ ਨਹੀਂ ਹੈਗਾ।
ਮੀਂਹ ਕਰਕੇ ਗਾਹਕ ਪਿੰਡ ਦਾ ਨਿਕਲਦਾ ਨਹੀਂ ਆ ਜੀ।
ਤੇ ਮੀਂਹ ਵਿੱਚ ਖੜੇ ਰਹਿੰਦੇ ਜੋ?
ਮੀਂਹ ਸਾਰੀ ਦਿਹਾੜੀ ਖੜੇ ਰਹੀਦਾ ਜੀ ਮੀਂਹ 'ਚ, ਕੀ ਕਰੀ, ਪੈਸੇ ਲਾਏ ਹੁੰਦੇ ਆ, ਸੌਦਾ ਦੇ ਵੇਚਣਾ ਜਨਾਬ।
ਘਰ ਕਿਸ ਤਰ੍ਹਾਂ ਚੱਲਦਾ?
ਘਰ ਫਿਰ ਰੋਟੀ ਪਾਣੀ ਮਾੜਾ ਮੋਟਾ ਸਰਕਲ ਚਲਾਈ ਜਾਈਦਾ ਜੀ, ਮਾੜੀ ਮੋਟੀ ਚਲਾਈ ਜਾਈਦੀ ਆ, ਕੀ ਕਰਨਾ, ਬੱਚੇ ਤੇ ਪਾਲਣੇ ਆ ਜੀ।
ਸਬਜ਼ੀ ਵਿਕਦੀ?
ਸਬਜ਼ੀ ਮਾੜੀ ਮੋਟੀ ਵਿਕਦੀ ਆ, ਜਦੋਂ ਮੀਂਹ ਹਟਦਾ ਉਦੋਂ ਵਿਕ ਜਾਂਦੀ ਆ, ਜਦੋਂ ਮੀਂਹ ਪੈਂਦਾ ਉਦੋਂ ਗਾਹਕ ਨਹੀਂ ਆਉਂਦਾ ਜੀ।
ਕਿੰਨੇ ਕੁ ਬੁਰੇ ਹਾਲਾਤ ਹੋ ਗਏ?
ਬਹੁਤ ਜ਼ਿਆਦਾ ਬੁਰੇ ਹਾਲਾਤ ਆ ਜੀ, ਬਹੁਤ ਜ਼ਿਆਦਾ। ਪੰਜ ਛੇ ਸੌ ਰੁਪਈਆ ਸਾਰੀ ਦਿਹਾੜੀ ਵੱਟੀ ਦਾ ਜੇ, ਸੌਦੇ ਮਹਿੰਗੇ ਆ, ਪੰਜ ਛੇ ਸੌ ਰੁਪਈਆ ਵੱਟੀ ਦਾ ਜੇ। ਸਬਜ਼ੀ ਮਗਰ ਆਊਗੀ ਤੇ ਫੇਰ ਹੀ ਵੇਚਾਂਗੇ ਗਾ। ਮੀਂਹਾਂ ਕਰਕੇ ਜੱਟਾਂ ਦੀ ਸਬਜ਼ੀ ਬਹੁਤ ਖਰਾਬ ਹੁੰਦੀ ਆ, ਸ਼ਹਿਰ ਆਉਂਦੀ ਨਹੀਂ ਪਈ ਸਬਜ਼ੀ, ਮਗਰ ਮਹਿੰਗੀ ਬਹੁਤ ਜ਼ਿਆਦੀ ਆ। ਹਾਂਜੀ।
ਭਾਜੀ ਤੁਹਾਡਾ?
ਲੱਕੀ ਕੁਮਾਰ ਭਾਜੀ।
ਇਹ ਕੀ ਕੰਮ ਕਰਦੇ ਜੋ?
ਮੈਂ ਭਾਈ ਸਬਜ਼ੀ ਦੀ ਰੇਹੜੀ ਲਾਉਣਾ ਜੀ।
ਤੇ ਬਾਰਿਸ਼ ਹੋ ਰਹੀ ਹੈ, ਤੁਸੀਂ ਬਾਹਰ ਹੀ ਖੜੇ ਹੋਏ ਜੋ?
ਭਾਈ ਕੀ ਕਰੀਏ, ਘਰਾਂ ਦੀ ਮਜਬੂਰੀਆਂ ਵਾ, ਤੇ ਜੇ ਆਪਾਂ ਮੰਨ ਲਓ ਉਹ ਖਾਵਾਂਗੇ ਇੱਥੇ ਵੇਚਾਂਗੇ ਨੇ, ਘਰੇ ਕੀ ਦੇਵਾਂਗੇ? ਮੀਂਹ ਦਾ ਤੇ ਭਾਈ ਇਹੋ ਹੀ ਹਾਲ ਆ, ਦੋ ਤਿੰਨ ਦਿਨ ਹੋ ਗਏ ਆ। ਸਾਡਾ ਕੰਮ ਵੀ ਇੰਨਾ ਕੁ ਮਤਲਬ ਕਿ ਥੱਲੇ ਹੋਇਆ ਨਾ, ਰੁਪਿਆ ਵੱਧ ਤੋਂ ਵੱਧ ਜ਼ਿਆਦਾ ਨਹੀਂ ਤੇ ਹਜ਼ਾਰ ਪੰਦਰਾਂ ਸੌ ਸੇਲ ਕਰ ਲਈਦੀ ਸੀ ਪਹਿਲਾਂ ਥੋੜੀ ਬਹੁਤੀ, ਬਾਕੀ ਸ਼ਾਮੀ। ਹੁਣ ਤੇ ਭਾਈ ਪੰਜ ਸੌ ਰੁਪਿਆ ਵੀ ਬੜੀ ਮੁਸ਼ਕਲ ਹੋਇਆ ਵਟਣਾ।
ਇਹ ਕਿਉਂ?
ਮੀਂਹ ਕਰਕੇ ਭਾਈ, ਮੀਂਹ ਦਾ ਇੰਨਾ ਕੁ ਮਤਲਬ ਹਾਲ ਆ, ਕੀ ਕਰ ਸਕਦੇ ਆ?
ਤੇ ਜੇ
ਗਰਮੀ ਵਿੱਚ ਹੀ ਭਾਈ ਬੁਰਾ ਹਾਲ ਹੋ ਜਾਂਦਾ।
ਤੇ ਬਾਰਿਸ਼ 'ਚ ਵੀ?
ਬਾਰਿਸ਼ ਵੀ ਭਾਈ।
ਫਿਰ ਤੁਸੀਂ ਮੀਂਹ 'ਚ ਖੜੇ ਰਹਿੰਦੇ ਜੋ?
ਭਾਜੀ ਕੀ ਕਰੀਏ, ਹੁਣ ਮੀਂਹ 'ਚ ਖੜਨਾ ਪੈਂਦਾ। ਅਸੀਂ ਹੁਣ ਆਪਣਾ ਵੇਖਣਾ ਨਾ, ਘਰ ਦੇ ਵਿੱਚ ਚਲਾਉਣਾ ਵਾ, ਕੀ ਕਰ ਸਕਦੇ ਆ ਭਾਜੀ? ਮੀਂਹ ਨੇ ਵੱਲੋਂ ਇੰਨਾ ਕੁ ਬੁਰਾ ਹਾਲ ਕੀਤਾ ਨਾ, ਮੰਡੀਆਂ ਚੱਲ ਜਾਈਏ, ਉੱਥੇ ਜਿਹੜੀ ਸਬਜ਼ੀ ਆ ਜਿੱਥੇ ਸਾਨੂੰ ਵੀਹ ਰੁਪਏ ਮਿਲਣੇ ਆ ਨਾ, ਉੱਥੇ ਸਾਨੂੰ ਚਾਲੀ ਰੁਪਏ ਦੇਣੀ ਉਹਨਾਂ ਨੇ ਕਿ ਭਾਈ ਸਾਡੇ ਕੋਲ ਸਬਜ਼ੀ ਇਹੋ ਹੀ, ਕੀ ਕਰੀਏ? ਉਹ ਕਹਿੰਦੇ ਅੱਜ ਪਟਿਆਈ ਇੰਨੀ ਕੁ ਹੋਈ ਸਾਡੀ, ਪੈਲੀਆਂ ਵਿੱਚ ਇੰਨਾ ਕੁ ਪਾਣੀ ਆ, ਕਹਿੰਦੇ ਅਸੀਂ ਕੀ ਕਰ ਸਕਦੇ, ਜਿੰਨੇ ਕੁ ਅਸੀਂ ਕਰ ਸਕਦੇ ਅਸੀਂ ਤੇ ਲਿਆਏ ਆ ਮਾਲ। ਚਾਲੀ ਰੁਪਏ ਕਿਲੋ ਭਿੰਡੀ ਭਾਈ ਦਿੰਦੇ ਆ ਮੰਡੀ ਦੇ ਵਿੱਚ, ਜਿਹੜੀ ਵੀਹ ਰੁਪਏ ਲਈ ਦੀ।
ਆਹ ਅੱਡੇ ਕਿਉਂ ਬੰਦ ਆ?
ਅੱਡੇ ਭਾਈ ਇਦਾਂ ਹੀ ਆ, ਕੰਮ ਕਾਰ ਹੈ ਨਹੀਂ ਆ ਕੋਈ ਵੀ।
ਤੇ ਮੀਂਹ ਕਰਕੇ ਵੀ ਹੋ ਸਕਦਾ।
ਮੀਂਹ ਕਰਕੇ ਤੇ ਹੈਗਾ ਹੀ ਹੈਗਾ, ਬਾਕੀ ਕੰਮਕਾਰ ਵੀ ਨਹੀਂ ਭਾਈ ਕੋਈ ਹੈਗਾ। ਮੀਂਹ ਜਦੋਂ ਤੱਕ ਮੀਂਹ ਪੈਣ ਦਿਆ ਵਾ, ਦੋ ਤਿੰਨ ਦਿਨ ਹੋ ਗਏ ਮੀਂਹ ਪੈਂਦਿਆਂ ਨੂੰ, ਗਾੜੀ ਹੱਲੇ ਵੀ ਕਹਿੰਦੇ ਆ ਕਿ ਮੀਂਹ ਹੱਲੇ ਵੀ ਹੈਗਾ ਗਾੜੀ ਇੱਕ ਦੋ ਦਿਨ, ਤੇ ਕੀ ਕਰਾਂਗੇ ਅਸੀਂ?
ਤੇ ਤੁਸੀਂ ਇਸ ਤਰ੍ਹਾਂ ਹੁਣ ਵੀ ਮੀਂਹ ਮੈਂ ਵੇਖਣਾ ਪੈਣ ਦਿਆ, ਵੇਖੋ ਤੇ ਤੁਸੀਂ ਇਸ ਤਰ੍ਹਾਂ ਖਲੋਤੇ ਰਹਿਣਾ?
ਹਾਂਜੀ, ਮੀਂਹ 'ਚ ਭਾਈ ਫਿਰ ਅਸੀਂ ਤੇ ਕੰਮ ਕਰਨਾ ਹੀ ਆ, ਭਾਵੇਂ ਮੀਂਹ ਆਵੇ ਹਨੇਰੀ ਆਵੇ, ਅਸੀਂ ਤੇ ਖਲੋਤੇ ਰਹਿਣਾ ਭਾਈ।
ਕੀ ਨਾ ਭਾਜੀ ਤੁਹਾਡਾ?
ਮੇਰਾ ਨਾਮ ਮਨਪ੍ਰੀਤ ਸਿੰਘ ਹੈ ਜੀ।
ਇਹ ਸਰ, ਤੁਸੀਂ ਹੁਣ ਸਬਜ਼ੀ ਵਾਲੀ ਰੇਹੜੀ ਤੇ ਆਏ ਜੋ, ਮੀਂਹ ਵੀ ਪੈ ਰਿਹਾ ਵਾ, ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ। ਸਬਜ਼ੀਆਂ ਮਿਲ ਨਹੀਂ ਰਹੀਆਂ ਸਰ, ਸਬਜ਼ੀਆਂ ਦੇ ਰੇਟ ਬਹੁਤ ਵਧੇ ਹੋਏ ਆ, ਪਰ ਇਹ ਫਿਰ ਵੀ ਵਿਚਾਰੇ ਸਬਜ਼ੀ ਕਿਤੋਂ ਨਾ ਕਿਤੋਂ ਅਰੇਂਜ ਕਰਕੇ ਲਿਆ ਰਹੇ ਨੇ ਤੇ ਫਿਰ ਵੀ ਇਹਨਾਂ ਨੇ ਰੇਟ ਸਹੀ ਲਾਇਆ। ਇਹੋ ਦੁਕਾਨਾਂ ਤੋਂ ਲਈਏ ਤੇ ਦੁਕਾਨਾਂ ਤੋਂ ਬਹੁਤ ਮਹਿੰਗੇ ਹੋਏ ਹੋਏ ਰੇਟ।
ਮਹਿੰਗੇ ਮਿਲਦੇ ਆ?
ਹਾਂਜੀ ਹਾਂਜੀ।
ਪਰ ਵੇਖੋ ਭਾਜੀ, ਬਾਰਿਸ਼ ਹੋ ਰਹੀ ਆ ਤੇ ਇਸ ਤਰ੍ਹਾਂ ਹੀ ਖੜੇ ਰਹਿੰਦੇ ਆ।
ਹਾਂਜੀ।
ਤੇ ਲੋਕੀ ਯਾਨੀ ਕਿ ਕੀ ਕਹਿੰਦੇ ਇਹਨਾਂ ਨੂੰ ਕਿ ਭਾਜੀ ਪੰਜ ਕਰੋ, ਦਸ ਰੁਪਏ ਘੱਟ ਕਰੋ?
ਬਿਲਕੁਲ ਬਿਲਕੁਲ। ਨਹੀਂ ਨਹੀਂ, ਇਹ ਆਪਣੇ ਪੰਜਾਬੀ ਬੰਦੇ ਆ ਜੀ, ਪੰਜਾਬੀ ਬੰਦਿਆਂ ਦਾ ਬਿਲਕੁਲ ਸਾਥ ਦੇਣਾ ਚਾਹੀਦਾ ਵਾ। ਜੇ ਆਪਾਂ ਨੂੰ ਰੁਪਈਆ ਧੇਲੀ ਚੰਗੀ ਸਾਫ ਸੁਥਰੀ ਚੀਜ਼ ਮਿਲਦੀ ਹੈ ਤੇ ਵੱਧ ਵੀ ਦੇਣਾ ਚਾਹੀਦਾ ਇਹਦਾ ਆਪਾਂ ਨੂੰ।
ਸਾਥ ਦੇਣਾ ਚਾਹੀਦਾ।
ਬਿਲਕੁਲ ਸਾਥ ਦੇਣਾ ਚਾਹੀਦਾ ਜੀ।
ਆ ਵੇਖੋ ਬਾਰਿਸ਼ ਹੋ ਰਹੀ ਹੈ, ਬਾਹਰ 'ਚ ਖੜੇ ਨੇ।
ਹਾਂਜੀ ਹਾਂਜੀ, ਇਹ ਸਵੇਰ ਤੋਂ ਬਾਰਿਸ਼ ਹੋ ਰਹੀ, ਸਵੇਰ ਤੋਂ ਹੀ ਪੰਜ ਵਜੇ ਤੋਂ ਇਹਨਾਂ ਦਾ ਕੰਮ ਸ਼ੁਰੂ ਹੋ ਜਾਂਦਾ। ਆਪਾਂ ਨੇ ਦਸ ਵਜੇ ਗਿਆਰਾਂ ਵਜੇ ਆ ਕੇ ਸਬਜ਼ੀ ਲਈਦੀ ਹੈ। ਇਹ ਵਿਚਾਰੇ ਸਵੇਰ ਤੋਂ ਲੈ ਕੇ ਰਾਤ ਦੇ ਨੌ ਦਸ ਵਜੇ ਤੱਕ ਬੈਠੇ ਰਹਿੰਦੇ ਆ।
ਤੇ ਬਾਰਿਸ਼ ਕਰਕੇ ਕਿੰਨੇ ਕੁ ਮਾੜੇ ਹਾਲ ਹੋਏ ਪਏ?
ਬੜੀ ਕਾਫੀ ਕਾਫੀ ਦਿੱਕਤ ਆ ਰਹੀ ਆਮ ਦੁਕਾਨਦਾਰਾਂ ਨੂੰ ਵੀ, ਆਮ ਲੋਕਾਂ ਨੂੰ ਬਹੁਤ ਦਿੱਕਤ ਆ ਰਹੀ ਬਾਰਿਸ਼ ਕਰਕੇ, ਪਰ ਹੁਣ ਕੁਦਰਤ ਹੈ ਜੀ, ਕੀ ਕਹਿ ਸਕਦੇ ਆ ਜੀ, ਬਿਲਕੁਲ।
ਪਰ ਇਹ